ਮੇਰਾ ਸੱਜਣਾ ਤੁਸੀਂ ਸੁਣਿਆ ਤੇ ਉਹ ਹੋਰ ਵੀ ਗਾਣੇ ਆਉਣਗੇ। ਪਹਿਲਾਂ ਇਹ ਸਾਡਾ ਮੁੰਡਾ ਹੈ ਛੋਟਾ ਹਿਆਨ, ਇਹਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰੋ ਜੀ। ਇਹ ਵੌਇਸ ਆਫ ਪੰਜਾਬ ਦੇ ਵਿੱਚੋਂ ਆਇਆ ਤੇ ਇਹ ਸਾਡਾ ਭਰਾ ਛੋਟਾ, ਸਾਡੇ ਜ਼ਾਕਿਰ ਹੁਸੈਨ ਜੀ, ਸਾਡੇ ਮਾਸੜ ਜੀ, ਯਾਨੀ ਕਿ ਮੇਰੇ ਜੀਜਾ ਜੀ ਦੇ ਚਾਚਾ ਜੀ। ਤੇ ਮਾਸੜ ਜੀ ਇੱਕ ਵਾਰੀ ਖੜੇ ਹੋ ਕੇ ਮਾੜਾ ਜਿਹਾ ਸਾਰਿਆਂ ਨੂੰ ਦਿਖਾਲੀ ਦੇ ਦਿਓ ਮਾੜਾ ਜਿਹਾ, ਇਹਨਾਂ ਵਾਸਤੇ ਤਾੜੀਆਂ ਜ਼ੋਰਦਾਰ ਮਾਰੋ। ਇਹ ਉਹ ਇਨਸਾਨ ਨੇ ਜਿਹੜੇ ਜਦੋਂ ਕਵਾਲੀ ਕਰਦੇ ਹੁੰਦੇ ਸੀ, ਜਦੋਂ ਕਵਾਲੀ ਕਰਦੇ ਹੁੰਦੇ ਸੀ ਤੇ ਮੈਂ ਇਹਦੇ ਕਿ ਜਿੱਡਾ ਹੁੰਦਾ ਸੀ, ਇਹਤੋਂ ਵੀ ਛੋਟਾ ਹੁੰਦਾ ਸੀ। ਮੈਂ ਮੰਗੀ ਅਸੀਂ ਸਾਰੇ ਇਕੱਠੇ ਹੁੰਦੇ ਸੀ, ਛੋਟਾ ਜਿਹਾ ਹੁੰਦਾ ਸੀ, ਮੈਂ ਪਿੱਛੇ ਬੈਠਾ ਹੁੰਦਾ ਸੀ ਤੇ ਜਦੋਂ ਇਹਦਾ ਪੈਸੇ ਫਕੀਰਾਂ ਨੇ ਸਿੱਟਣੇ ਤੇ ਉਹ ਪੈਸੇ ਮੈਂ ਚੁਗਦਾ ਹੁੰਦਾ ਸੀਗਾ। ਮੈਂ ਪੈਸੇ ਚੁਗਦਾ ਰਿਹਾ ਮਾਸਟਰ ਜੀ ਹੁਣਾਂ ਦੇ ਨਾਲ। ਤੇ ਮੈਂ ਭਰੇ ਪੂਰੇ ਮੇਲੇ ਦੇ ਵਿੱਚ ਪੂਰੀ ਦੁਨੀਆ ਸਾਹਮਣੇ ਵੀ ਕਹਿ ਸਕਦਾ ਹਾਂ ਜੀ, ਮੈਂ ਮਿਹਨਤ ਕੀਤੀ ਹੈ, ਮੈਂ ਕੋਈ ਕੋਈ ਚੋਰੀ ਨਹੀਂ ਕੀਤੀ, ਮੈਂ ਮਿਹਨਤ ਕੀਤੀ ਹੈ। ਇਹਨਾਂ ਦੇ ਨਾਲ ਮੈਂ ਕਿਤੇ ਬਾਜਾਂ ਲਾਉਣ ਨੂੰ ਕਹਿਣਾ ਨਿੱਕੇ ਭਾਜੀ ਨੇ, ਇਹ ਮੇਰੇ ਜੀਜਾ ਜੀ, ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ, ਜ਼ੋਰਦਾਰ ਤਾੜੀਆਂ, ਜੀਜਾ ਜੀ ਨੇ ਮੇਰੇ। ਤੇ ਭਾਈਏ ਅੱਜ ਦੋ ਆਏ, ਇੱਕ ਇੱਧਰ ਵੀ ਆ ਤੇ ਇੱਕ ਇੱਧਰ ਬੈਠਾ ਭਾਈਆ ਸਾਡਾ ਇੱਧਰ ਸਾਈਡ ਤੇ। ਤੇ ਉਹ ਚਲੋ ਆਪਣਾ ਭਰਾ ਹੈ ਇੱਧਰ ਆ, ਭਾਈਆ ਭਾਈਆ ਦਿਖਾ ਲਈ ਦੇ ਕਿਤੇ ਉਹਨੂੰ ਨਾ ਸਮਝ ਲੈਣ। ਆ ਭਾਈਏ ਤੇ ਮਾਰੋ ਕੈਮਰਾ ਭਰਾ। ਤੇ ਬੜਾ ਟਾਈਮ ਦੇਖਿਆ, ਹੋਰ ਵੀ ਹਜੇ ਕਰੀ ਚੱਲਾਂਗੇ ਇਨਸ਼ਾਅੱਲਾ। ਸਟਰਗਲ ਆ, ਸਟਰਗਲ ਕਦੀ ਖਤਮ ਨਹੀਂ ਹੁੰਦੀ ਹੁੰਦੀ। ਸੋ ਹਿਆਨ ਤੁਹਾਨੂੰ ਸੁਣਾਏਗਾ, ਬੜਾ ਸੁਰੀਲਾ ਹੈ, ਬੜਾ ਅੱਛਾ ਹੈ। ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਦੇ ਨਾਂ ਤੇ, ਤੇ ਜੇ ਚੰਗਾ ਲੱਗੇ ਤੇ ਰੌਲਾ ਪਾ ਕੇ ਦੱਸਣਾ, ਠੀਕ ਹੈ ਜੀ? ਲਓ ਜੀ ਮੇਰਾ ਵੀਰ।
ਹੋ ਦਿਲ ਤੇਰੇ ਨਾਮ ਮੇਰੀ ਜਾਨ ਤੇਰੇ ਨਾਮ, ਹੋ ਤੇਰੇ ਨਾਲ ਸੁਬਹ ਮੇਰੀ ਤੇਰੇ ਨਾਲ ਸ਼ਾਮ, ਹੋ ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਐ ਤੇਰੇ ਨਾਲ। ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।
ਅੱਖੀਆਂ ਨੇ ਹੰਝੂਆਂ ਦੀ ਕੀਤੀ ਬਰਸਾਤ ਸੋਹਣੇ, ਹੋ ਦਰਦਾਂ ਤੈਨੂੰ ਲਾਇਆ ਤੇਰੇ ਗਮਾਂ ਨੇ। ਹੋ ਪਿਆਰ ਪਿਆਰ ਕਹਿ ਕੇ ਮੈਨੂੰ ਲੁੱਟਿਆ ਈ ਮੇਰੀ ਮਾਂ ਵੇ, ਹੋ ਦਿਲ ਨੂੰ ਦਿਲਾਸੇ ਦਿੱਤੇ ਤੇਰੇ ਗਮਾਂ ਨੇ। ਹੁਣ ਹੁੰਦਾ ਨੀ ਸਹਾ ਵਿਛੋੜਾ ਮੇਰੇ ਆ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ। ਹੋ ਮੇਰਾ ਕਸੂਰ ਤੇ ਦੱਸ ਦੇ, ਦੱਸ ਦੇ ਕਿਉਂ ਹੋਇਆ ਦੂਰ ਤੇ ਦੱਸ ਦੇ, ਦੱਸ ਦੇ। ਹੋ ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਬਦਲ ਗਿਆ ਏ ਸੱਚ ਮੁੱਚ ਹੀ ਕਿ ਮੈਨੂੰ ਹੀ ਸਤਾਉਣਾ ਏ। ਬਦਲ ਗਿਆ ਏ ਸੱਚ ਮੁੱਚ ਹੀ ਕਿ ਮੈਨੂੰ ਹੀ ਸਤਾਉਣਾ ਏ। ਹੋ ਮੇਰੇ ਮਰਨੇ ਤੇ ਰੋਵੇਂਗਾ ਵੇ ਜਿਉਂਦੀ ਨੂੰ ਰਵਾਉਣਾ ਏ। ਹੋ ਮੇਰੇ ਮਰਨੇ ਤੇ ਰੋਵੇਂਗਾ ਵੇ
ਓਏ ਹੋਏ ਹੋਏ, ਓ ਯਾਰਾ, ਬਹੁਤ ਸੁਰ ਕਮਾਲ ਦਾ, ਬਹੁਤ ਕਮਾਲ ਦਾ ਸੁਰ ਆ। ਦੁਬਾਰਾ ਲਾਇਆ ਇੱਕ ਵਾਰੀ। ਮੇਰੇ ਮਰਨੇ,
ਹੋ ਮੇਰੇ ਮਰਨੇ ਤੇ ਰੋਵੇਂਗਾ ਵੇ ਜਿਉਂਦੀ ਨੂੰ ਰਵਾਉਣਾ ਏ। ਵੇ ਸੱਜਣਾ। Thank you.
ਤਾੜੀ ਜ਼ੋਰਦਾਰ ਮਾਰੋ ਬਈ। ਇਹ ਪਾਸ ਆ ਮੁੰਡਾ ਜੀ।
ਇੱਕ ਵਾਰੀ ਹਿਆਨ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਕਿਆ ਬਾਤ ਆ ਯਾਰ। ਮੈਂ ਵੀ ਏਡਾ ਕੀ ਹੁੰਦਾ ਸੀ ਤੇ ਬੜਾ ਪਿਆਰ ਦਿੱਤਾ ਸਾਰਿਆਂ ਨੇ, ਬਹੁਤ ਪਿਆਰ ਦਿੱਤਾ। ਤੇ ਮੈਂ ਦੁਆ ਕਰਾਂਗਾ ਕਿ ਤੁਸੀਂ ਸਾਰੇ ਜਾਣੇ ਇਹਦੇ ਸਿਰ ਤੇ ਹੱਥ ਰੱਖੋ। ਇਹ ਬੱਚਾ ਜਿੱਦਾਂ ਮੈਂ ਉੱਠਿਆ ਉਦਾਂ ਹੀ ਇਹ। ਅੱਛਾ ਜੀ, ਕੰਢੇ ਉੱਤੇ ਮੈਂ, ਠੀਕ ਹੈ ਜੀ। ਹੈਂ? ਅੱਛਾ, ਤੇ ਅ, ਅੰਕਲ ਜੀ, ਕੰਢੇ ਉੱਤੇ ਮਹਿਰਮਾ ਮੈਂ ਹੁਣੇ ਸੁਣਾਉਣਾ ਜੀ, ਹੁਣੇ ਹੀ ਸੁਣਾ ਦਿੰਦਾ। ਬਸ ਇੱਕ ਇਹ, ਇੱਕ ਮਿੰਟ ਦਾ ਗਾਣਾ, ਇਹ ਸਥਾਈ ਅੰਤਰਾ, ਉਹ ਮੰਗੀ ਗਾ ਦੇਵੇ ਇੱਕ ਵਾਰੀ। ਕਿਉਂ? ਕਿਉਂਕਿ ਸਾਡੇ ਦੇਖੋ ਬਾਈ, ਕਿਉਂਕਿ ਟਾਈਮ ਥੋੜਾ ਆ। ਆ ਜਿੰਨੇ ਮੁੰਡੇ ਸਾਡੇ ਨਾਲ ਆ, ਇੱਕ ਮਿੰਟ, ਆ ਆਹਾ ਆ ਖੜਾ ਥੱਲੇ, ਇਹ ਸਾਰੇ ਹੀ ਗਾਉਂਦੇ ਆ। ਐਦਾਂ ਨਹੀਂ ਆ ਵੀ ਪੈਸੇ ਚੱਕਣਾ ਆ। ਇਹ ਤਾਂ ਇਹਨਾਂ ਨੂੰ ਸਿਰਫ ਇਹ ਕਿਹਾ ਵੀ ਜਿੱਦਾਂ ਮੈਂ ਸ਼ੁਰੂਆਤ ਕੀਤੀ ਆ, ਤੁਸੀਂ ਜੇ ਇਦਾਂ ਸ਼ੁਰੂਆਤ ਕਰੋਗੇ ਤਾਂ ਅੱਲਾ ਕੁਝ ਨਾ ਕੁਝ ਵਧੀਆ ਹੀ ਕਰੂਗਾ ਤੁਹਾਡਾ। ਇੱਕ ਮਿੰਟ, ਤੁਸੀਂ ਇੱਕ।